ਕਾ ਉਹਨੂੰ ਕਿੱਥੋਂ ਬਣ ਜੂ ਫੇਰ ਹੁਣ ਵਿਆਹ ਤਰਾ ਕੈਂਸਲ ਮੇਰਾ ਵਿਆਹ ਕੈਂਸਲ ਨਹੀਂ ਹੁੰਦਾ ਹੈਗੇ ਮੇਰੇ ਓਏ ਇਹਦਾ ਵਿੱਚ ਤੇ ਬਾਹਰ ਆ ਜਾ ਕੇ ਕੈਮਰੇ ਦੇ ਪੁੱਤ ਪਿੱਛੇ ਰਹਿ ਹਾਂਜੀ ਗਾਇਜ਼ ਸਵਾਗਤ ਤੁਹਾਡਾ ਮੇਰੇ ਇਸ ਚੈਨਲ న్యూਸ ਬੋਧਮਾ ਹੁਪ ਕਰਦਾ ਸਾਰੇ ਠੀਕ ਹੋਵੋ ਗੋ ਸੋਗਾ ਜਿੱਦਾ ਕਿ ਅੱਜ ਅਪਾ ਗੱਲ ਕਰਦੇ ਆ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ ਸੋਗਾ ਜਿੱਦਾ ਕਿ ਗੁਰਸ਼ਰਨ ਸੰਧੂ ਬਲਕਰਨ ਸੰਧੂ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ ਬਾਕੀ ਗਾਇਜ਼ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ ਸੋਗਾ ਜਾਓ ਤੁਹਾਨੂੰ ਦਿਖਾਣੇ ਸਟੋਰੀ ਗਾਇਜ਼ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਓ ਯਾਰ ਪੂਰਾ ਚੱਲ ਪਈ ਇਹ ਪੂਰੀ ਜਾਨ ਲਾਈ ਜਾਂਦੀ ਆ ਗੁੱਡ ਮਾਰਨਿੰਗ ਸਨੈਪਚੈਟ ਇਨੇ ਡੱਬੇ ਆਏ ਪਏ ਆ ਇਹ ਕੱਲ ਤੇ ਪਰਸੋਂ ਦੇ ਆ ਬਾਕੀ ਦਾ ਪਬੜਕਾਤੇ ਸਾਰੇ ਤੇ ਵਿਆਹ ਕਹਿੰਦੇ ਆਉਣੇ ਨਹੀਂ ਵਿਆਹ ਬਹੁਤ ਆਏ ਜਿਵੇਂ ਲੋਕੀ ਕਹਿੰਦੇ ਠੰਡ ਨਹੀਂ ਬਣੀ ਠੰਡਾ ਇਹ ਵੀ ਕਹਿੰਦੇ 29 ਤਰੀਕ ਤੱਕ ਅਲਰਟ ਕਰਤਾ ਭਾਈ ਹਰਿਆਣੇ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਕੋਲਡ ਦਾ ਅਲਰਟ ਕਰਤਾ ਕਿ ਬਫਬਾਰੀ ਹੋ ਸਕਦੀ ਵਾਜੀਵਾ ਕਮਾਲ ਮਿੱਲਾ ਦਾ ਪੰਜਾਬ ਚ ਪਏ ਨਹੀਂ ਕਹਿੰਦੇ ਬਠਿੰਡਾ ਸਾਹਿਬ ਤੋਂ ਠੰਡਾ ਇਲਾਕਾ ਪਾਇਆ ਗਿਆ ਹੈ ਖਬਰਾਂ ਤੁਹਾਨੂੰ ਦੱਸਣਾ ਮੇਰਾ ਫਰਜ਼ ਹੈ ਤੁਹਾਡਾ ਸੁਣਨਾ ਫਰਜ਼ ਸੋ ਕਿੱਥੇ ਕਿੱਥੇ ਕਿੰਨਾ ਟੈਂਪਰੇਚਰ ਦੱਸਿਓ ਮੜਾ ਜੀ ਚੱਕ ਕਰੋ ਜਾ ਕੇ ਟੈਂਪਰੇਚਰ ਕਿੰਨਾ ਕਿੰਨਾ ਮਾਈਨਸ ਜਾਂਦਾ ਫੀਲ ਲਾਇਕ ਕਿੰਨਾ ਆ ਚੱਕ ਦੋ ਗਰੀਬੀ ਅੱਜ ਬੈਠਾਂ ਢੜੀ ਕੋਟ ਮੋਟੇ ਪਾ ਲਈਏ ਹਾਂ ਜਕਾਮ ਗੁੱਡ ਮਾਰਨਿੰਗ ਦਿਨਾਨ ਮੰਮੀ ਕੁਝ ਹੋ ਗਿਆ ਤੁਹਾਡੇ ਨਾਲ ਕੀ ਹੋ ਗਿਆ ਵਾ 8 ਦਿਨ ਹੋ ਗਏ ਬੁੜੀ ਤਾਂ ਕਿੰਨੀ ਮੈਂ ਸ਼ਾਮ ਨੂੰ ਤੇ ਤੂੰ ਸੂਟ ਤੇ ਅੱਜ ਫਿਰ ਸੂਟ ਲੈ ਆਈ ਉਤੋਂ ਤੇ ਮੈਂ ਚੱਕ ਲਈ ਆਂ ਕੀ ਕਿਹਾ ਤੂੰ ਨੂੰ ਮੈਂ ਇਹਨੂੰ ਕਿਹਾ ਤੂੰ ਰਹਿਣ ਤੇ ਮੇਰਾ ਜੇ ਨਹੀਂ ਬਣਿਆ ਤਾਂ ਮੈਂ ਸ਼ਾਮ ਤੱਕ ਬਣਾ ਦੂੰ ਮੈਂ ਸ਼ਾਮ ਤੱਕ ਬਣਾ ਦੂੰ ਮੈਂ ਕਿਹਾ 8 ਦਿਨ ਹੋ ਗਏ ਉਦੋਂ ਦਾ ਹੀ ਬਣਿਆ ਸ਼ਾਮ ਨੂੰ ਕਿੱਥੋਂ ਬਣ ਜੂ ਫੇਰ ਹੁਣ ਵਿਆਹ ਤੇਰਾ ਕੈਨਸਲ ਮੇਰਾ ਵਿਆਹ ਕੈਨਸਲ ਨਹੀਂ ਹੁੰਦਾ ਹੈਗੇ ਮੇਰੇ ਮੈਂ ਪੁਰਾਣੇ ਪਾ ਕੇ ਚਲੀ ਜੂ ਮੈਂ ਆਦੇ ਪੇਕੇਾਂ ਦੇ ਜਾਣਾ ਆਦੇ ਭਰਾ ਦੀ ਕੁੜੀ ਦੇ ਵਿਆਹ ਤੇ ਤੂੰ ਜਾਣਾ ਹੀ ਜਾਣਾ ਜਾਣਾ ਹੀ ਜਾਣਾ ਨਹੀਂ ਹਟਣਾ ਤੂੰ ਨਹੀਂ ਹਟਣਾ ਤੂੰ ਰਹਿਂਦੇ ਖ ਜੇ ਤੇਰਾ ਰੱਬ ਵੀ ਰੋਕਨ ਦਿਆ ਵਿਆਹ ਤੇ ਤੂੰ ਰਹਿਂਦੇ ਜਾ ਨੂੰ ਤਾਂ ਤੇਰਾ ਸੂਟ ਵੀ ਨਹੀਂ ਬਣਿਆ ਹੈ ਤੇ ਨਹੀਂ ਬਣਿਆ ਮੇਰੇ ਕੋਲ ਇੱਕ ਲੀੜਿਆ ਦਾ ਘਾਟਾ ਵਾ ਤੇ ਆ ਵੇਖਿਆ ਹੁਣ ਤੇ ਅੱਗੋ ਵੇਜੋ ਜਦੋਂ ਮੇਰੇ ਤੋਂ ਗੁੱਗੂ ਸੂਟ ਜਵਾਰੇ ਆ ਵੇ ਲੋ ਪ੍ਰੂ ਤੇ ਗੁੱਗੂ ਤਾਂ ਲੈਣੇ ਨਹੀਂ ਆਂਦੇ ਫਿਰ ਹੁਣ ਥੁਮ ਕੋ ਇਹ ਜਗ੍ਹਾ ਰੱਖਿਆ ਨਾ ਗੁੱਗੂ ਤਾਂ ਲੈਣੇ ਨਹੀਂ ਕੱਪੜੇ ਹਾਂ ਮੈਂ ਮੈਂ ਕਹਾਵਾ ਚੇਪੋਤ ਚੱਲ ਕੋਈ ਨਹੀਂ ਨਹੀਂ ਜਾਣਾ ਵੇ ਆ ਤੇ ਆਪਾਂ ਅੱਗ ਲਾ ਇਹ ਮੇਰੇ ਵੀਆ ਬਹੁਤ ਆਉਂਦੇ ਚੱਲ ਕੋਈ ਨਹੀਂ ਸ਼ੇਰਾ ਅੱਛਾ ਤ ਤੂੰ ਨਾ ਹਾਂ ਜਾ ਕਰ ਲੈ ਰਿਹਾ ਤੇ ਸ਼ੇਰਾ ਨਹੀਂ ਜਾਣਾ ਸ਼ੇਰਾ ਮੇਰੇ ਕੋ ਕੱਪੜੇ ਹੈਗੇ ਨਾ ਲੋ ਵੀ ਸਾਡੇ ਚ ਇੱਕ ਬੰਦਾ ਹੈ ਜਿਹੜਾ ਐ ਕਰਕੇ ਸਨੈਪ ਆਉਂਦਾ ਹੈ ਹਨ ਐ ਇੱਥੇ ਹੁੰਦਾ ਹਾਂਜੀ ਮੰਮੀ ਜੀ ਲੇਟ ਹੋ ਗਏ ਹਾਂਜੀ ਚੱਲੋ ਚਲਿਏ ਤੁਸੀਂ ਕਹਿੰਦਾ ਲੇਟ ਹੋ ਗਏ ਹੋ ਗਿਆ ਕੌਣ ਕਰਦਾ ਐਦਾਂ ਯਾਰ ਤਰੀ ਕਮੈਂਟ ਕਰਕੇ ਦੱਸਾ ਕੌਣ ਕਰਦਾ ਜਿਹੜਾ ਐਂ ਕਰਕੇ ਸਨੈਪ ਪਾਉਂਦਾ ਸਿੱਧੀ ਐ ਟ ਮੁਛਾਂਆਂ ਆਂ ਚਤੋਂ ਪੈਰ ਕੁੰਡਾ ਹੁੰਦਿਆਂ ਐ ਬਲੰਨੀ ਬੂਟ ਕਾਲੀਆਂ ਦੀਆਂ ਮੁਛਾਂ ਤੇ ਕੋਈ ਚੱਕਰੇ ਨਹੀਂ ਦਿੱਕਤ ਹੀ ਕੋਈ ਨਹੀਂ ਉਹਨੂੰ ਪਰ ਪਾਉਣੀ ਸਨੈਪ ਉਹਨੇ ਆਈਆਂ ਆ ਵੇਖੋ ਆਨਲਾਈਨ ਕਲਾਸ ਲੱਗਦੀ ਆਲ ਤੂੰ ਭੱਜੀ ਫਿਰਦੀ ਹੋਰ ਪਾਸੇ ਨਹੀਂ ਓਏ ਤੇ ਇਹ ਦਾ ਵਿੱਚ ਤੇ ਬਾਹਰ ਆ ਜਾ ਕੇ ਕੈਮਰੇ ਦੇ ਪੁੱਤ ਪਿੱਛੇ ਰਹਿ ਕੋਈ ਨਹੀਂ ਹੁੰਦਾ

ਇਹ ਡੱਕਰੇ ਨੂੰ ਤਾਂ ਕੋਈ ਨਹੀਂ ਛਾਗੇ ਥੋੜੀ ਸੀ ਮੈਂ ਇਹ ਡੱਕਰੇ ਤੂਰੀ ਪੜਦੇ ਤੇ ਕੋਈ ਨਹੀਂ ਛੱਡਦੀ ਵੇ ਹੋਣਾ ਕੋਈ 30 ਮਾਰ ਖਾਵੇ ਵਰਗਾ ਬਰਾ ਵਰਗਾ ਕਈ ਦਾਣਾ ਮੈਂ ਹੀ ਸਾਰੇ ਨਾਲ ਜਣੀ ਜਾਣੇ ਤੇ ਮੇਰੇ ਤੋਂ ਬਾਅਦ ਕੋਈ ਜਣੀ ਜਾਣੀ ਨਹੀਂ ਇਹ ਦੋਵੇਂ ਹੀ ਸਾਰੀ ਦਿਹਾੜੀ ਘੁੱਲਦੇ ਰਹਿੰਦੇ ਆਪ ਜੀ ਆਉਂਦਾ ਹੁਣ ਤਰਿਆ ਹੁਣ ਚੱਕੇ ਏ ਦੋ ਜੇ ਤੁਹਾਨੂੰ ਦੇਖ ਲਿਓ ਨਾ ਸਟੋਰੀ ਗਾਇਜ਼ ਬਾਕੀ ਗਾਇਜ਼ ਤੁਹਾਨੂੰ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ ਬਾਕੀ ਗਾਇਜ਼ ਅੱਧਾ ਦੀਆਂ ਨਾਲ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ